ਉਹ ਜਦੋਂ ਉਹਦਾ ਹੱਥ ਆਉਂਦਾ, ਉਹ ਸਭ ਕੁਛ ਹੀ ਕਰ ਦਿੰਦਾ ਵੈ। ਹਾਲੇਲੂਇਆ। ਸ਼ਰਮਿੰਦਗੀਆਂ ਕੌਣ ਦੂਰ ਕਰਦਾ? ਪਰਮੇਸ਼ਰ ਕਰਦਾ ਵੈ। ਹਾਲੇਲੂਇਆ। ਆਪਾਂ ਨੂੰ ਕੋਈ ਬਿਮਾਰੀ ਲੱਗੇ ਹੋਵੇ ਵੀ ਸ਼ਰਮਿੰਦਗੀ ਹੁੰਦੀ ਹੈ। ਅਗਲਾ ਕਹਿੰਦਾ ਨੱਤੀ ਪੈ ਜਾਂਦੀ ਹੈ, ਨੱਤੀ ਕਰਦੀ ਹੈ, ਪਰ ਪੈਣ ਨੂੰ ਕਿਸੇ ਦਾ ਜੀਅ ਨਹੀਂ ਕਰਦਾ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਕਰਦਾ ਵਾ ਜਦੋਂ ਉਹਦਾ ਹੱਥ ਆਉਂਦਾ ਵਾ। ਅਤੇ ਆਪਾਂ ਜਦੋਂ ਗਵਾਹੀ ਦਿੰਦੇ ਹਾਂ, ਪਰਮੇਸ਼ਰ ਆਪਣੇ ਜੀਵਨ 'ਚ ਹੋਰ ਗਵਾਹੀਆਂ ਕਰਦਾ ਵਾ। ਹਾਲੇਲੂਇਆ। ਉਹ ਭੈਣ ਨੂੰ ਬੱਚਾ ਹੋਇਆ, ਉਹ ਵੀ ਪਰਮੇਸ਼ਰ ਨੇ ਉਹਨੂੰ ਦਿੱਤਾ 8 ਸਾਲਾਂ ਬਾਅਦ। ਹਾਲੇਲੂਇਆ। ਇਹ ਵੀ ਸਿਆਣਿਆਂ ਦੇ ਵੀ ਬਹੁਤ ਗਈ ਹੋਊਗੀ, ਇਹ ਡਾਕਟਰਾਂ ਦੇ ਵੀ ਬਹੁਤ ਪੈਸਾ ਪੱਟਿਆ ਹੋਊ, ਪਰ ਨਹੀਂ, ਜਿਹੜਾ ਕੰਮ ਪਰਮੇਸ਼ਰ ਨੇ ਕਰਨਾ ਉਹ ਪਰਮੇਸ਼ਰ ਹੀ ਕਰਦਾ ਵੈ। ਹਾਲੇਲੂਇਆ। ਆਉਂਦੇ ਸਾਲ ਨੂੰ ਇਹਦੇ ਘਰੇ ਬੇਟਾ ਜਨਮ ਲਊਗਾ। ਹਾਲੇਲੂਇਆ। ਆਉਂਦੇ ਇਸ ਕ੍ਰਿਸਮਸ 'ਤੇ ਬੇਟੇ ਨੂੰ ਲੈ ਕੇ ਆਊਗੀ, ਮੈਂ ਜੇ ਇਹਨੂੰ ਵਚਨ ਦੇ ਤਾ। ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਬਹੁਤ ਵੱਡੇ ਵੱਡੇ ਕੰਮ ਕਰਦਾ ਵੈ, ਉਹਨੇ ਕਰਦਾ ਹੀ ਰਹਿਣਾ ਵੈ, ਪਰ ਆਪਾਂ ਵੀ ਉਹਦੇ ਹਦਾਇਤਾਂ ਨਹੀਂ ਤੋੜਨੀਆਂ ਗੀਆਂ। ਹਾਲੇਲੂਇਆ। ਝੁਕਣਾ ਪੈਂਦਾ, ਸੱਚਮੁੱਚ ਪਰਮੇਸ਼ਰ ਅੱਗੇ ਝੁਕਣਾ ਪੈਂਦਾ ਆ ਕੇ। ਹਾਲੇਲੂਇਆ। ਪਰਮੇਸ਼ਰ ਉਹ ਕੋਈ ਬਹੁਤਾ ਕਰੜਾ ਨਹੀਂ ਗਾ, ਉਹ ਤਾਂ ਦਿਆਲੂ, ਉਹਦਾ ਤਾਂ ਦਿਲ ਬਹੁਤ ਹੈਗਾ ਥੋੜ੍ਹਾ। ਹਾਲੇਲੂਇਆ। ਉਹ ਤਾਂ ਕਹਿੰਦਾ ਤੁਸੀਂ ਮੈਨੂੰ ਇੱਕ ਕਦਮ ਤੁਸੀਂ ਵਧਾਓ, ਦੋ ਕਦਮ ਮੈਂ ਵਧਾਉਣਾ। ਆਪਾਂ ਤਾਂ ਕਦਮ ਵਧਾਉਣਾ ਹੀ ਨਹੀਂ ਚਾਹੁੰਦੇ ਹੈਗੇ। ਹਾਲੇਲੂਇਆ। ਪਰਮੇਸ਼ਰ ਸੱਚਮੁੱਚ ਉਹ ਆਪਣੇ ਪਾਪਾਂ ਨੂੰ ਵੀ ਮਾਫ ਕਰਦਾ ਵੈ, ਪਰ ਆਪਾਂ ਪ੍ਰਭੂ 'ਚ ਆ ਕੇ ਪਾਪ ਕੋਈ ਨਹੀਂ ਕਰਨਾ ਗਾ। ਹਾਲੇਲੂਇਆ। ਜਿਹੜੇ ਪਹਿਲਾਂ ਹੋ ਗਏ ਹੋ ਗਏ, ਬਾਅਦ 'ਚ ਆ ਕੇ ਆਪਾਂ ਪਾਪ ਨਹੀਂ ਕੋਈ ਕਰਨਾ ਗਾ। ਹਾਲੇਲੂਇਆ। ਪਰਮੇਸ਼ਰ ਨੂੰ ਧੋਖਾ ਨਹੀਂ ਦੇਣਾ, ਪਾਕ ਰੂਹ ਨੂੰ ਧੋਖਾ ਨਹੀਂ ਦੇਣਾ, ਉਹਨੂੰ ਆਪਾਂ ਉਦਾਸ ਨਹੀਂ ਕਰਨਾ, ਪਵਿੱਤਰ ਆਤਮਾ ਨੂੰ ਉਦਾਸ ਨਹੀਂ ਕਰਨਾ। ਹਾਲੇਲੂਇਆ। ਸੱਚਮੁੱਚ ਪਵਿੱਤਰ ਆਤਮਾ ਤਾਂ ਪਰਮੇਸ਼ਰ ਤਾਂ ਆਪਣੇ ਅੰਦਰ ਹੀ ਰਹਿੰਦਾ ਵੈ। ਹਾਲੇਲੂਇਆ, ਹਾਲੇਲੂਇਆ। ਆਪਣੀ ਵੇਖਣ ਵਾਲੀ ਅੱਖ ਚਾਹੀਦੀ ਹੈ। ਹਾਲੇਲੂਇਆ। ਉਹ ਕਹਿੰਦਾ ਸਾਰੇ ਤੈਨੂੰ ਛੱਡ ਜਾਣ, ਮੈਂ ਤੇਰੇ ਨਾਲ ਖੜ੍ਹਾ ਵੈਂ। ਆਪਾਂ ਮਹਿਸੂਸ ਕਰਨਾ ਵੀ ਮੇਰੇ ਨਾਲ ਕੌਣ ਖੜ੍ਹਾ ਵੈ, ਮੇਰਾ ਪਰਮੇਸ਼ਰ ਖੜ੍ਹਾ ਹੈ। ਹਾਲੇਲੂਇਆ। ਜਦੋਂ ਆਪਣੇ 'ਤੇ ਇੰਨਾ ਵੀ ਦੁੱਖ ਪੈਂਦਾ, ਉਦੋਂ ਸਾਰੇ ਸਾਥ ਛੱਡ ਦਿੰਦੇ ਹੈ। ਉਦੋਂ ਆਪਾਂ ਕਹਿੰਦੇ ਨਾ ਪਰਮੇਸ਼ਰ ਤੂੰ ਹੀ ਹੈ, ਸੱਚਮੁੱਚ ਪਰਮੇਸ਼ਰ ਸਾਥ ਦਿੰਦਾ ਵੈ। ਹਾਲੇਲੂਇਆ। ਆਪਾਂ ਉਹਨੂੰ ਉਦਾਸ ਨਹੀਂ ਕਰਨਾ ਗਾ, ਪ੍ਰਭੂ 'ਚ ਆ ਕੇ ਆਪਾਂ ਕੋਈ ਗਲਤ ਕੰਮ ਨਹੀਂ ਕਰਨਾ ਗਾ। ਹਾਲੇਲੂਇਆ, ਹਾਲੇਲੂਇਆ। ਜੀਵਨ ਉਹਨੂੰ ਸੌਂਪਤਾ ਤਾਂ ਸੌਂਪ ਦਿਓ ਬਸ। ਹਾਲੇਲੂਇਆ। ਪਿੱਛੇ ਮੁੜ ਕੇ ਨਾ ਦੇਖੋ। ਹਾਲੇਲੂਇਆ। ਉਹ ਇੱਕ ਥਾਂ ਵਚਨ ਲਿਖਿਆ ਨਾ, ਜਿਹੜਾ ਹਲ ਵਾਹੁੰਦਾ ਉਹ ਪਿੱਛੇ ਮੁੜ ਕੇ ਨਹੀਂ ਵੇਖਦਾ ਹੁੰਦਾ। ਹਾਲੇਲੂਇਆ। ਇਸ ਤਰ੍ਹਾਂ ਕਹਿੰਦਾ ਜਿਹੜਾ ਮੇਰੇ ਪਿੱਛੇ ਆ ਗਿਆ ਸਲੀਬ ਚੁੱਕ, ਉਹਨੇ ਪਿੱਛੇ ਮੁੜ ਕੇ ਨਹੀਂ ਦੇਖਣਾ ਪਿੱਛੇ ਵੀ ਕੀ ਹੋਈ ਜਾਂਦਾ ਵੈ। ਹਾਲੇਲੂਇਆ। ਤੁਰੇ ਚੱਲੋ, ਤੁਰੇ ਚੱਲੋ, ਤੁਰੇ ਚੱਲੋ, ਬਰਕਤਾਂ ਤਾਂ ਉਹਨੇ ਦੇਣੀਆਂ ਹੀ ਦੇਣੀਆਂ ਵੈ। ਹਾਲੇਲੂਇਆ। ਇਹ ਨਹੀਂ ਕਹਿਣਾ ਪਹਿਲਾਂ ਪਰਮੇਸ਼ਰ ਮੈਨੂੰ ਦੇ ਬਰਕਤ, ਮੈਂ ਫਿਰ ਤੇਰਾ ਕੰਮ ਕਰੂੰ। ਨਹੀਂ, ਆਪਾਂ ਨੂੰ ਪਰਮੇਸ਼ਰ ਰੋਕ ਕੇ ਰੱਖਦਾ ਵੈ ਕਿ ਪਰਮੇਸ਼ਰ ਪਹਿਲਾਂ ਤੂੰ ਕੋਈ ਨਹੀਂ, ਮੈਂ ਤੇਰਾ ਕੰਮ ਕਰਦਾ, ਤੂੰ ਤਾਂ ਮੇਰਾ ਘਰ ਹੀ ਦੇਣਾ। ਹਾਲੇਲੂਇਆ। ਜਦੋਂ ਆਪਾਂ ਨਾਲ ਦੇ ਗੁਆਂਢੀ ਲਈ ਬਰਕਤ ਮੰਗਦੇ ਹਾਂ, ਉਹਦੇ ਬੱਚਿਆਂ ਲਈ ਮੰਗਦੇ ਹਾਂ, ਉਹਦੇ ਲਈ ਦੁਆ ਕਰਦੇ ਹਾਂ, ਅਤੇ ਆਪਣੇ ਦਾ ਕੰਮ ਪਰਮੇਸ਼ਰ ਨੇ ਆਟੋਮੈਟਿਕ ਹੀ ਕਰ ਦੇਣੇ ਆ। ਹਾਲੇਲੂਇਆ, ਹਾਲੇਲੂਇਆ। ਉਹ ਕੀ ਲਿਖਿਆ, ਇੱਕ ਥਾਂ ਵਚਨ ਲਿਖਿਆ, ਤੂੰ ਆਪਦੇ ਗੁਆਂਢੀ ਨਾਲ ਪਿਆਰ ਕਰ। ਹਾਲੇਲੂਇਆ। ਆਪਾਂ ਉਹਨਾਂ ਦੀ ਵੀ ਸੁੱਖ ਮੰਗਣੀ ਆ, ਹਰ ਇੱਕ ਦੀ ਸੁੱਖ ਮੰਗਣੀ ਆ, ਕਿਸੇ ਨੂੰ ਮਨ ਦੇ ਵਿੱਚ ਵਿਚਾਰ ਨਹੀਂ ਗਲਤ ਲੈ ਕੇ ਆਉਣੇ। ਹਾਲੇਲੂਇਆ। ਉਹਨਾਂ ਲਈ ਮੰਗਣਾ, ਪਰਮੇਸ਼ਰ ਮੇਰੇ ਮੁੰਡਿਆਂ ਨਾਲੋਂ, ਮੇਰੇ ਬੱਚਿਆਂ ਨਾਲੋਂ ਪਹਿਲਾਂ ਸਾਡੇ ਗੁਆਂਢੀਆਂ ਦੇ ਬੱਚੇ ਸੁਧਰ ਜਾਣ। ਹਾਲੇਲੂਇਆ। ਅਤੇ ਆਪਣੇ ਤਾਂ ਆਟੋਮੈਟਿਕ ਹੀ ਪਰਮੇਸ਼ਰ ਨੇ ਸੁਧਾਰ ਦੇਣੇ ਆ। ਹਾਲੇਲੂਇਆ, ਹਾਲੇਲੂਇਆ। ਕਿੰਨੇ ਜਾਣੇ ਖੁਸ਼ ਹੈ ਅੱਜ? ਸਾਰੇ ਖੁਸ਼ ਹੈ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ।